हम उसका अफसोस मानते हैं, इसलिए आए थे।
नहीं, आप क्यों माफी मांगेंगे जी?
गलत है ना सर, जो
ਚਲੋ ਮੁੰਡੇ ਕੋ ਭਾਜੀ
ਆਪ ਕਿਉਂ
गलत है उसका
ਗਲਤੀ ਹੋ ਗਈ ਹੈ, ਕਹਿ ਕੇ ਚਲੋ ਮੁੰਡੇ ਨੇ ਕਰੋ।
ਮਾਫੀ ਮੰਗੇ? ਜਿਹੜਾ ਮੁੰਡਾ ਹੈਗਾ ਜੀ ਸੱਦ ਲਓ, ਪਰ ਪ੍ਰਦੀਪ ਜੀ ਕੌਣ ਨੇ?
ਆਓ ਮੁੰਡਾ ਇੱਥੇ ਹੀ ਆ, ਮੈਂ ਤਾਂ ਹੀ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ ਨਾਲ ਮਿਲਾਣਾ।
ਉਹਨੂੰ ਸੱਦ ਲਓ।
ਆਜੋ ਤੁਸੀਂ ਅੰਦਰ ਬਹਿ ਕੇ ਗੱਲ ਕਰਨੇ ਆ, ਅੰਦਰ ਬਹਿ ਕੇ ਗੱਲ ਕਰਨੇ ਆ।
ਨਹੀਂ ਭਾਜੀ, ਨਾ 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 ਨਹੀਂ ਨਹੀਂ ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਵੇਖੋ ਜੀ, 1 ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, 1 ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਉਹ ਕਿੱਥੇ ਦੀਪਕ, ਕਿੱਥੇ ਆ?
ਮੈਂ ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ।
ਆ ਮੁੰਡਾ ਹੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ।
ਨਹੀਂ ਨਹੀਂ ਭਾਜੀ, ਮੈਂ ਪਤਾ ਕੀ ਕਿਹਾ ਉਹ
ਹੁਣ ਜੋ ਹੋਏਗਾ ਕਰਕੇ ਦੱਸਾਂਗੇ, ਅਜੇ ਤੇ ਸਿਰਫ ਮੈਂ ਆਇਆ, ਹੁਣ ਬਾਕੀ ਵੀ ਲੈਣਾ ਤੁਹਾਨੂੰ ਕੱਲੀ ਕੱਲੀ ਲੈਣ ਬੰਦ ਕਰਕੇ ਦੱਸਾਂਗੇ।
ਭਾਜੀ ਇਹੀ ਕੀ ਕਿਹਾ, ਭਾਜੀ ਇਹੀ ਕੀ ਕਿਹਾ ਤੁਸੀਂ
ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ, ਇਹੀ ਮੇਰੀ ਗੱਲ ਸੁਣੋ, ਅਸੀਂ ਇਹੋ ਕਿਹਾ ਭਾਜੀ, ਅਸੀਂ ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ ਤੁਸੀਂ।
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
मेरे बात
ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ।
ਭਾਜੀ ਮੇਰੀ ਗੱਲ ਸੁਣੋ, ਅੰਦਰ ਬੈਠ ਕੇ ਅੰਦਰ ਬਹਿ ਗੱਲ ਕਰ ਰਹੇ ਆ, ਆਜੋ ਤੁਸੀਂ ਅੰਦਰ ਬਹਿ ਗੱਲ ਕਰ ਰਹੇ ਮੇਰਾ ਭਰਾ।
ਨਹੀਂ ਅੰਦਰ ਨਹੀਂ, ਨਾ ਨਾ, ਇੱਥੇ ਹੀ ਗੱਲ ਕਰਾਂਗੇ, ਕੋਈ ਗੱਲ ਨਹੀਂ।
ਸਾਡੀ ਗੱਲ ਯਾਰ ਮੰਨ ਲਓ ਯਾਰ, ਆਏ ਵੀ ਪੰਜਾਬੀ ਨਹੀਂ ਯਾਰ।
ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ, ਬੈਠ ਜਾਓ, ਬੈਠੋ ਇੱਥੇ।
ਭਾਜੀ ਅੰਦਰ ਬਹਿ ਗੱਲ ਕਰ ਰਹੇ ਮੇਰਾ ਭਰਾ ਯਾਰ, ਅਸੀਂ ਪੰਜਾਬੀ ਭਰਾ ਕੋ ਬਾਹਰ ਤੇ ਥੋੜੀ ਯਾਰ।
ਮੈਂ ਕਿਹਾ ਜੀ ਇੱਥੇ ਬੈਠੋ। ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ ਡਿਆ ਸਾਰਿਆਂ
नहीं, ये बात हम अंदर करेंगे।
ਅੰਦਰ ਬਹਿ ਗੱਲ ਕਰ ਰਹੇ ਮੇਰਾ ਭਰਾ ਯਾਰ।
ਦੀ ਜੀ, ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ। ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ ਮੈਂ ਉੱਠ ਜਾਵਾਂਗਾ।
ਭਾਈ ਯਾਰ ਤੁਸੀਂ ਮੰਨ ਲਓ ਯਾਰ, ਅੰਦਰ ਬਹਿ ਕੇ ਗੱਲ ਕਰ ਲਓ। ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ ਮੈਂ ਤੁਹਾਡੇ ਕੋਲ ਆਇਆ।
ਤੁਹਾਨੂੰ ਮੈਂ ਕੀ ਕਿਹਾ ਕਿ ਇਹਨਾਂ ਨੂੰ ਕਹੋ ਵੀ ਕਾਰਡ ਪੜਿਆ ਕਰੋ ਤੇ ਉੱਤੇ ਲਿਖਿਆ ਕੀ ਆ।
ਮੈਂ ਭਾਈ ਨੂੰ, ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਭਾਜੀ ਮੈਂ ਵੀ ਤੁਹਾਨੂੰ ਇਹੋ ਆਖਿਆ ਸੀ ਵੀ ਕੋਈ ਨਹੀਂ ਭਾਜੀ, ਤੁਸੀਂ ਜਾਓ, ਕੱਲ ਨੂੰ ਆਣ ਕੇ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ ਕੀਤਾ।
ਮੈਂ ਤਾਂ ਉਸੇ ਮੈਨੂੰ ਫੋਨ ਕਰ ਦਿੱਤਾ ਯਾਰ ਭਾਈ। ਭਾਜੀ ਮੈਂ ਆਇਆ ਹੀ ਘਰੋਂ ਉਸ ਟਾਈਮ ਤੇ ਮੈਨੂੰ ਉਦੋਂ ਪਤਾ ਲੱਗਾ, ਮੈਂ ਹਜੇ ਅੰਦਰ ਵੀ ਨਹੀਂ ਗਿਆ। ਪਹਿਲਾਂ ਦੱਸਦਾ ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ ਕਹਿੰਦੇ, ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ।
ਮੈਂ ਉਦੋਂ ਹੀ ਬਾਹਰ ਆ ਗਿਆ। ਭਾਜੀ ਮੁੰਡਾ ਤੁਸੀਂ ਅੰਦਰ, ਮੇਰੇ ਗੱਲ ਸੁਣੋ, ਮੈਂ ਤੁਹਾਨੂੰ ਆਂਦੇ ਫੋਨ ਕੀਤਾ, ਮੈਂ ਘਰੋਂ ਮੇਰੀ ਛੁੱਟੀ ਸੀ, ਮੈਂ ਹੁਣੇ ਹੀ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼ ਬਾਰੇ।
ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ, ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਹਾਂ, ਕੀਤਾ ਉਸੇ ਵੇਲੇ ਕੀਤਾ। ਹਾਂ ਬਿਲਕੁਲ।
ਮੈਂ ਤੁਹਾਡੇ ਕਹਿਣ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਛ ਵੀ ਤੁਹਾਡੀ ਗੱਲ, ਮੈਂ ਇੱਕ ਮਿੰਟ ਤੁਹਾਡੀ ਪਹਿਲਾਂ ਮੈਂ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛਡਾਉਣ ਵਾਸਤੇ ਮੰਨ।
ਮੇਰਾ ਮੈਮ ਦੇਖੋ, ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਬੇਨਤੀ ਆ, ਮੇਰੀ ਇਹ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਉਨੀ ਦੇਰ ਮੈਂ ਨਹੀਂ ਉੱਠ ਸਕਦਾ।
ਭਾਜੀ ਹੁਣ ਸਾਡਾ ਵੀ ਥੋੜਾ ਮਾਰਨਾ ਕਰਨਾ ਤੁਸੀਂ ਹੁਣ, ਤੁਸੀਂ ਕਰਨਾ, ਤੁਸੀਂ ਕਰਨਾ ਨਾ।
ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ। ਨਾ, ਮੈਂ ਨਹੀਂ ਕਰ ਸਕਦਾ।
ਹੁਣ ਸਾਡੇ ਕਰਕੇ ਤੇ ਕਰਦੇ ਆ, ਸਾਡੇ ਕਰਕੇ ਕਰ
ਇਸ ਵੇਲੇ ਉਹ ਕਮਾਂਡ ਹੈ, ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰਿਆਂ ਭਰਾਵਾਂ ਦੀ ਰਿਸਪੈਕਟ ਕਰਦਾ ਆ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ, ਅਸੀਂ ਉਸ ਗੱਲ ਦੀ ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਇਹ ਕਿਤੇ ਮੈਂ ਡਿਊਟੀ ਤੇ ਹੁੰਦਾ ਤੇ ਕੰਮ ਹੋਣਾ ਹੀ ਨਹੀਂ। ਮੈਂ ਤੇ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਬਹੁਤ ਵੀ ਕੌਣ ਪ੍ਰਧਾਨ ਆ ਕੌਣ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ। ਮੈਨੇਜਰ ਸਾਹਿਬ ਵੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ?
और अपना अपना अच्छा महीना, मेरे बात सुनो, मेरे बात अच्छा महीना चालू है, आप अंदर चलो, अंदर बातें करेंगे
ਲੋਕ ਬੰਦੇ ਲੜਦੇ ਮੇਰੇ ਵਾਸਤੇ। ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ। ਨਹੀਂ, ਇੱਥੇ ਹੀ ਗੱਲ ਕਰਾਂਗੇ
ਚਲੋ ਆਈ ਆ ਹੀ ਗਏ ਆ, ਨਾਲੇ ਇਕੱਠੇ ਹੋ
सर। अच्छा नहीं दे रहा। हमारी तो रिक्वेस्ट, हमारी तो विनती स्वीकार करो, हमारी विनती स्वीकार करो।
ਅੰਦਰ ਕੋਈ ਗੱਲ ਨਹੀਂ। ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ, ਤੇ ਦਰੀ ਤੋਂ ਬਿਨਾਂ ਬੈਠੇ ਆ, ਫਿਰ ਕੀ ਆ?
कैसा होता है, पवित्र महीना चालू है साहब, सब अपना
ਆ ਜਾਓ
ਕੋਈ ਬਾਤ ਨਹੀਂ।
हिसाब है, पब्लिक को अच्छा नहीं।
ਆ ਜਾਓ, ਭਾਈ ਮੰਨ ਗਿਆ ਹੁਣ।
चलो प्लीज
ਕੋਈ
Sir, please. ਮੇਰੀ ਗੱਲ ਸੁਣੋ।
चलो, अंदर बैठेंगे।
ਇਹਨਾਂ ਨੂੰ ਮੈਂ
ਅੰਦਰ ਬਹਿ ਕੇ ਗੱਲ ਕਰਨੇ ਆ ਭਾਈ, ਅੰਦਰ ਬਹਿ ਕੇ ਗੱਲ ਕਰਨੇ ਆ। ਆਓ ਭਾਈ, ਅੰਦਰ ਬਹਿ ਕੇ।
ਦੱਸੋ ਦੱਸੋ ਕੀ ਗੱਲ ਹੈ?
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ, ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ। ਉਸੇ ਵੇਲੇ ਫੋਨ ਕੀਤਾ ਉਹਨਾਂ
ਮੈਂ ਉਸੇ ਵਕਤ ਫੋਨ ਕਰਦਾ ਭਾਈ।
10-15 ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत आया।
ਇਹ ਬੰਦਾ ਆਇਆ ਬੜੀ ਲੇਟ।
ਜੀ।
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਦਾ ਕਿ ਆ ਨੇ।
जो बंद है उसके ऊपर कार्रवाई करते हम।
ਭਾਜੀ, ਅੰਦਰ ਬਹਿ ਕੇ ਗੱਲ ਕਰਨੇ ਆ, ਅੰਦਰ
ਮੈਂ ਇੰਨੀ ਗੱਲ ਕਹੀ ਕਿ
ਕਰ ਰਹੇਗਾ ਦੱਸੋ, ਜਾਣਾ ਅੰਦਰ ਕਿ ਦੱਸੋ,
ਬਹਿ ਚਾਹ ਪਾਣੀ ਪੀਨੇ ਆ ਭਾਈ, ਅੰਦਰ ਬਹਿ ਕੇ ਗੱਲ ਕਰਨੇ ਆ, ਅੰਦਰ ਬਹਿ ਗੱਲ।
ਤੁਸੀਂ ਕਰੋ ਜੀ ਜਿੱਦਾਂ।
ਤੁਸੀਂ ਦੱਸੋ।
ਜਾਣ ਦੋ ਭਾਈ, ਛੱਡ ਦੋ ਜੀ। ਮੇਰੇ ਕਰਕੇ ਗੱਲ ਮਾਰ ਰਹਾ।
ਆਹ ਵੇਖੋ, ਆਹ ਵੇਖੋ ਸਾਹਮਣੇ ਬੱਚਾ ਮੇਰਾ।
ਉਹ ਵੇਖ ਲਓ, ਉਹ ਬੈਠਾ ਨਾ।
ਚਲੋ, ਅੰਦਰ ਅੰਦਰ ਆਓ, ਚਲੋ।
ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਵੇਲੇ ਬੈਠੇ ਆ ਪਠਾਨਕੋਟ ਲੱਧਪਾਲਵਾ ਟੋਲ ਪਲਾਜੇ ਦੇ ਉੱਪਰ, ਔਰ ਟੋਲ ਪਲਾਜੇ ਵਾਲੇ ਜਿਹੜੇ ਤੇ ਸਾਡੇ ਪੰਜਾਬੀ ਭਰਾ ਨੇ, ਉਹ ਤਾਂ ਸਾਡਾ ਸਾਥ ਦਿੰਦੇ ਪੂਰਾ, ਵੀ ਉਹਨਾਂ ਨੂੰ ਸਾਡੀ ਸੱਭਿਅਤਾ ਵੀ ਪਤਾ, ਸਾਡੇ ਪਰਿਵਾਰਾਂ ਦੀ ਇੱਜ਼ਤ ਦਾ ਵੀ ਪਤਾ, ਭੈਣਾਂ ਤੇ ਜਿਹੜੇ ਸਾਡੀਆਂ ਨਾਲ ਮਾਵਾਂ ਤੀ। ਕਿਸਾਨ ਯੂਨੀਅਨ ਚੜੂਨੀ ਦੇ ਅੱਜ ਮੈਂਬਰਾਂ ਵੱਲੋਂ, ਜੋ ਕਿ ਗੁਰਦਾਸਪੁਰ ਤੋਂ ਜੋ ਪਠਾਨਕੋਟ ਟੋਲ ਪਲਾਜ਼ਾ, ਲੱਧਪਾਲਵਾ ਟੋਲ ਪਲਾਜ਼ਾ ਆ ਨੇੜੇ ਕਾਹਨਵਾ, ਉੱਥੋਂ ਜੋ ਕਿ ਸਾਡੇ ਜੋ ਮੈਂਬਰ ਹੈ ਆਪਣੇ ਪਰਿਵਾਰ ਨਾਲ ਟੋਲ ਪਲਾਜ਼ੇ ਤੋਂ ਲੰਘ ਰਹੇ ਸੀ, ਪਰ ਜਦੋਂ ਉਹਨਾਂ ਨੇ ਯੂਨੀਅਨ ਦਾ ਕਾਰਡ ਵਿਖਾਇਆ ਤੇ ਉਲਟਾ ਟੋਲ ਪਲਾਜ਼ੇ ਦੇ ਕਰਮਚਾਰੀ ਵੱਲੋਂ ਉਸ ਸਾਡੇ ਆਗੂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਉਹਨਾਂ ਨੇ ਯੂਨੀਅਨ ਦੇ ਬਾਰੇ ਦੱਸਿਆ, ਉਸ ਬੰਦੇ ਨੇ ਫਿਰ ਵੀ ਕੋਈ ਸ਼ਰਮ ਨਹੀਂ ਕੀਤੀ ਔਰ ਇਸ ਗੱਲ ਦੀ ਵੀ ਬਿਲਕੁਲ ਖਿਆਲ ਨਹੀਂ ਕੀਤਾ ਕਿ ਉਹ ਆਗੂ ਸਾਡਾ ਪਰਿਵਾਰ ਦੇ ਨਾਲ ਆ। ਉਸ ਤੋਂ ਬਾਅਦ ਟੋਲ ਪਲਾਜ਼ੇ ਦੇ ਉੱਪਰ ਸਾਡੇ ਮੌਕੇ ਦੇ ਉੱਪਰ ਕੁਝ ਮੈਂਬਰਾਂ ਨੇ ਪਹੁੰਚ ਕੇ, ਅਸੀਂ ਆਪ ਵੀ ਪਹੁੰਚੇ, ਉੱਥੇ ਧਰਨਾ ਲਾਇਆ ਗਿਆ, ਟੋਲ ਪਲਾਜ਼ੇ ਨੂੰ ਕੁਝ ਸਮੇਂ ਲਈ ਬੰਦ ਕੀਤਾ ਗਿਆ ਤੇ ਜੋ ਹੈ ਟੋਲ ਪਲਾਜ਼ੇ ਦੀ ਮੈਨੇਜਮੈਂਟ ਵੱਲੋਂ ਉੱਥੇ ਪਹੁੰਚ ਕੇ ਉਸ ਆਗੂ ਦੇ ਵਿਰੁੱਧ ਕਾਰਵਾਈ ਕੀਤੀ ਗਈ, ਉਸ ਕੋਲ ਮਾਫੀ ਵੀ ਮੰਗਵਾਈ ਗਈ ਔਰ ਆਉਣ ਵਾਲੇ ਸਮੇਂ 'ਚ ਵਿਸ਼ਵਾਸ ਦਿਵਾਇਆ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਦੁਬਾਰਾ ਕਿਸੇ ਵੀ ਯੂਨੀਅਨ ਦੇ ਆਗੂ ਦੇ ਨਾਲ ਕੋਈ ਵੀ ਜਾਂ ਮੈਂਬਰ ਦੇ ਨਾਲ ਇਦਾਂ ਦਾ ਗਲਤ ਵਤੀਰਾ ਨਹੀਂ ਕਰੂਗਾ। ਧੰਨਵਾਦ ਜੀ।